ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਦਰਸ਼ਕ ਵੀਰਾਂ ਨੂੰ। I hope ਤੁਸੀਂ ਸਾਰੇ ਵਧੀਆ ਹੋਵੋਗੇ ਤੇ ਆਪ ਜੀ ਦਾ ਸਵਾਗਤ ਹੈ ਸਾਡੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਕਾਫੀ ਦਿਨਾਂ ਤੋਂ ਮੁੰਡੇ ਵਲੌਗ ਨਹੀਂ ਆ ਰਹੇ ਸੀ ਤੇ ਬਸ ਅੱਜ ਆ ਰਹੇ, ਸਟਾਰਟ ਹੋ ਗਿਆ। ਤੇ ਬਸ ਇਹ ਤੇਲ ਖਤਮ ਹੋਇਆ ਵਾ, ਅੱਜ ਲੱਗੇ ਆ ਤੇਲ ਪਾਉਣ। ਚੱਲ ਪਾ, ਆਹ ਥੋੜਾ ਜਿਹਾ ਹੀ ਪੈਣਾ, ਚੱਲਿਆ ਹੀ ਨਹੀਂ।
हाँ जी, इस पे।
ਜਾਂਦਾ, ਜਾਂਦਾ।
ਪੂਰਾ 20 ਦਾ ਪਵੇ।
इस पे लगा।
20 ਦਾ ਬਸ। ਆ Diesel ਚ ਪਾ ਲਿਆ petrol ਆ। ਹੁਣ ਦੇਖਦੇ ਆ ਜਾ ਕੇ ਕਿਆ ਬਣਦਾ ਉਹਦਾ। ਚੱਲ ਆ ਜਾ।
वो मशीन चलती है।
ਲਾਊਗਾ ਅੱਗ ਆ। ਲੈ ਬੋਤਲ ਲਿਆ ਕੋਈ ਵੱਢ ਕੇ। ਤਾਂ ਪਾਈਆਂ ਇਹਨਾਂ ਡੁੱਲ ਜਾਣਾ। ਉਹ ਡੁੱਲ ਜਾਣਾ। ਲੋ, Diesel ਵੀ ਗਿਆ ਪੈ, ਢੱਕਣ ਤੇ ਲਾ ਤੇ ਰੇਡੀਏਟਰ ਵੀ ਲਾ ਦੇ। ਸਾਲਾ ਉਰੇ ਰੱਖਣਾ ਉਹਨੂੰ, ਗੇਅਰ ਕਰ ਰਿਹਾ। ਪਹਿਲਾਂ ਫਾਲੀ ਪਾ ਕੇ ਮਾਰਦੇ ਆ, ਫਿਰ ਲਾਵਾਂਗੇ ਤਵੀਆਂ। ਚੱਲ, ਪੰਪ ਮਾਰ ਇਹਦਾ।
ਇਹਨੇ ਕੋਸਾ ਲੱਗੇ ਹੋਏ ਆ।
ਯਾਰ, ਖੋਲਣੀ ਆ ਨਾ ਛੇੜਿਓ।
ਹਾਂ ਤੇ
ਆਹੋ, ਇੰਜਣ ਭੰਨਣਾ। ਚੱਲ ਮਾਰ ਚੱਲ।
ਇੰਜਣ ਨੂੰ ਦੱਸ, ਇਹਦੇ ਬਹੁਤ ਡਰ ਭਲਾਈ ਦੀ ਆ। ਇਹਦੇ ਰੌਂਡ ਤਾਂ ਦੇਖ ਕਿੱਡੇ ਕਿੱਡੇ ਲੈਂਦਾ। ਚੱਲ ਫਾਲੇ ਪਾਣੇ ਆ। ਓ ਮੋੜ।
ਏ, ਅੜਾ, ਅੜਾ ਤਾਂ ਮੰਜਾ। ਗੰਦਾ ਡਰਾਈਵਰ ਹੈ, ਗੰਦਾ। ਆਹੋ, ਲੈ, ਮੇਰਾ ਭੈਣ ਚ।
ਮੋਟਰਸਾਈਕਲ ਸਾਈਡ ਕਰ।
ਉਹ ਕਰੀ ਆ। ਬੈਕ ਮਾਰ।
ਉਹ ਦੰਗਲੀ ਚੱਕਰ ਵੀ
ਚਾੜ ਦੇ ਉੱਪਰੇ। ਤੇ ਲਓ ਜੀ ਮਿੱਤਰੋ, ਆਪਣਾ ਮੁੱਕ ਗਿਆ ਕੰਮ। ਤੇ ਲਓ ਜੀ ਮਿੱਤਰੋ, ਆਪਣੇ ਪੈ ਗਿਆ ਫਾਲੇ ਤੇ ਲੱਗਿਆ ਚੱਕਣ। ਤੇ ਚਲੋ ਬਸ ਬਸ, ਜਾਣ ਦੇ, ਇੰਨਾ ਹੀ ਆ, ਇੰਨਾ ਹੀ ਆ, ਜਾਣ ਦੇ, ਜਾਣ ਦੇ, ਇੰਨੇ ਕੀ ਆ।
ਦੇਖਦਾ ਕਿੱਥੇ ਆ, ਇਹਨੂੰ ਫੋਨ ਦੀ ਪਈ ਵੀ। ਚੱਲ ਰੋਕ। ਇੱਥੋਂ ਲਾ ਲਾ।
ਤੇ ਲਓ ਜੀ, ਇਹਨਾਂ ਨੂੰ ਕੰਮ ਦਾ ਭਾਰੇ ਸ਼ਾਮਾਂ 'ਚ ਖੜਦੇ ਆ।
ਤੇ ਲਓ ਜੀ, ਬਾਹਲੇ ਗੰਦੇ ਡਰਾਈਵਰ ਆ, ਗੰਦਾ ਡਰਾਈਵਰ ਤਾਰਤਾ ਥੱਲੇ। ਤੇ ਚਲੋ ਆਪਾਂ ਪੱਲੀ ਲਿਆਉਂਦੇ ਜਾ ਕੇ। ਪਤਾ ਨਹੀਂ ਪੱਲਾ ਕਿੱਥੇ ਆ। ਉਹ ਪਈ ਆ। ਤੇ ਲੋ ਜੀ ਚੋਬਰ, ਆਪਾਂ ਚੱਕ ਲਈਏ ਪੱਲੀ ਤੇ ਚਲੋ ਚੱਲਦੇ ਆ।
ਓਏ
ਜੋਨੀ ਨੂੰ ਦੱਬਣ ਦੀਆਂ ਸਲਾਹਾਂ ਹੋ ਰਹੀਆਂ।
ਨਹੀਂ,
ਜੋਨੀ ਭੱਜ ਜਾ ਉਰੇ ਤੇ।
ਹੁਣ ਖੱਡਾ ਵੱਢ ਤੱਡੇ ਦੱਬ ਗਿਆ।
ਜੋਨੀ ਆ, ਜੋਨੀ ਭੱਜ ਜਾ, ਇਹਨੇ ਮਾਰ ਲੈਣੀ ਆ ਤੇਰੀ।
ਆ ਕਰ ਲੈ, ਮਿੱਟੀ ਲੈ ਬਰੀਕ ਬਰੀਕ।
ਐ ਤਾਂ ਹੁਣੇ ਦੱਬ ਹੋ ਜੂ।
ਕੰਨਾਂ ਦੇ ਨਾਲ ਪਾ ਦੀ ਜੋਨੀ।
ਜਾਣ ਦੇ, ਇੱਧਰ ਲੈ ਜਾ, ਕੱਟ ਦੇ ਸਾਰਾ। ਹੈ ਜਾ ਜੋਨੀ, ਪੱਟ ਟੋਆ ਓਏ, ਪੱਟ ਹੋਰ।
ਬਰੀਕ ਬਰੀਕ ਲੈ ਗਿਆ। ਮਿੱਟੀ ਖਾਣੀ
ਆ ਦੇ ਸਮਝਦਾਰ ਬੰਦਾ ਮਿੱਟੀ ਖਾਣ।
ਕਹਿੰਦਾ, ਮਿੱਟੀ ਖਾਣੀ ਆ, ਮਿੱਟੀ ਖਾਣੀ ਆ, ਲੈ ਫੜ ਖਾ, ਡਲਾ ਖਾ। ਬਰਫੀ ਬਰਫੀ ਸਾਲਾ ਆ ਗਿਆ।
ਭੁੱਖਾ ਇਨਸਾਨ।
ਸਵਾਦ ਆ ਮਿੱਟੀ ਵੀ, ਦੇਖ ਲੈ। ਆ ਦੇਖ, ਸਲਾਈ ਵੀ ਜਵਾਕਾਂ ਵਾਂਗ ਕਰਦਾ ਮਿੱਟੀ ਖਾਂਦਾ।
ਤੇ ਲਓ ਜੀ ਮੁੰਡਿਓ, ਗੰਦਾ ਡਰਾਈਵਰ ਆ ਚੁੱਕਿਆ ਏ। ਬਾਹਲਾ ਹੀ ਗੰਦਾ ਡਰਾਈਵਰ ਆ।
ਆ ਚੀਜ਼ ਕਰ ਲਈ ਯਾਰ ਪਹਿਲਾਂ।
ਓਕੇ, ਤੇ ਲਓ ਜੀ, ਡਰਾਈਵਰ ਬਦਲਣ ਹੋਣ ਲੱਗਿਆ।
ਉਹ ਨਹੀਂ, ਤੈਨੂੰ ਕਰਕੇ ਦੱਸਦਾ ਮੈਂ। ਉਹ ਡਰਾਈਵਰ ਬਦਲਣਾ, ਇਹ ਕਿਤੇ ਬਦਲੋ ਇਹਦਾ ਡਰਾਈਵਰ।
ਲੈ।
ਉਹ ਯਾਰ ਰੁਕ ਜਾ ਇਹਦਾ ਇੱਕ ਮਿੰਟ।
ਇਹਦਾ ਸਟੈਂਡਿੰਗ ਤੇ ਮੁੜਨਾ ਇਹਦਾ, ਤੈਨੂੰ ਤਾਂ ਨਹੀਂ ਦਿੰਦਾ ਮੈਂ।
ਰਾਮ ਲਾ ਦੇ ਰਾਮ।
ਦੇ ਦੋ। ਇਹ ਬਾਹਰ ਬਾਤ ਹੋ ਲਈ ਯਾਰ। ਜੋਨੀ, ਜੋਨੀ ਆਇਆ ਓਏ। ਓਹ, ਗਰਮੀ ਗਰਮੀ ਹੋ ਗਿਆ ਮੈਂ ਤਾਂ। ਗਰਮੀ ਆ ਗਿਆ ਮੁੰਡੇ, ਗਰਮੀ ਹੋਣ ਲੱਗ ਗਈ। ਉਹ ਧੂੰਆਂ ਲੱਗ ਗਿਆ ਤੇ ਹੁਣ petrol ਪਾ ਲਿਆ। ਸਲਿੱਪ ਮਾਰਦੇ, ਪਾਣੀ ਪਾ ਕੇ ਲਿਆਉਂਦੇ ਅੱਜ ਟਾਇਰਾਂ ਦੇ, ਫਿਰ ਤੇ ਚਲਾਵਾਂਗੇ ਤਵੀਆਂ। ਤਵੀਆਂ ਪਤਾ ਨਹੀਂ ਕਿੱਥੇ ਖੜੀਆਂ ਨੇ, ਤਵੀਆਂ ਨਾਲ ਪਾਉਂਦੇ ਸਾਰਾ ਬਾਹ ਹੋ ਜਾਣਾ ਦਾ। ਵਿੱਚ ਆ ਬੇਲਾਂ ਲਾਈਆਂ ਵੀਆਂ ਦਾ ਸਾਰਾ ਕੰਮ ਖਰਾਬ ਕਰਿਆ ਵਾ। ਆ ਕੱਟ ਜਿਹਾ ਬੇਲਾਂ ਦਾ ਇੰਨਾ ਕੁ ਬਾਹ ਦੇਣਾ ਵਿੱਚ ਬੇਲਾਂ ਬੁੱਲਾਂ ਹੀ ਦੁਬਾਰੇ ਲਾਈ ਜਾਣਗੇ ਆਪੇ। ਪਹਿਲਾਂ ਨਹੀਂ ਤਾਂ ਦਿਖਾਉਂਦਾ ਹੈਗਾ ਜਮਾ ਵੀ, ਧੂੰਆਂ ਹੁਣੇ ਲੱਗਿਆ ਦਿਖਾਉਣ। ਆਪ ਕਹਿੰਦੇ ਮੋਟਰਸਾਈਕਲ ਤਾਂ ਤੁਸੀਂ ਖਰਾਬ ਕਰੇ ਵੀ ਆ, ਹੁਣ ਇਹਨੂੰ ਵੀ ਕਰ ਦੋ। ਪਰਾਂ ਖਿੱਚ ਲਿਆ ਯਾਰ।
ਚੱਲ ਉੱਥੇ ਆ ਕੇ ਕੱਖ ਚੱਕ। ਸਾਲਾ ਉਰੇ ਆ ਕੇ ਪੈ ਗਿਆ ਕੂਲਰ ਮੂਹਰੇ। ਮੁੰਡੇ ਦੁਪਹਿਰੇ ਜਿਹੇ ਤਾਂ ਪੰਗਾ ਲੈ ਲਿਆ ਸੀ, ਗਰਮੀ ਬਹੁਤ ਆ, ਰਸਤਾ ਭੱਜਿਆ ਬਾਹਰ ਤੋਂ। ਤੇ ਹੁਣ ਪੈਟਰੋਲ ਪਾ ਕੇ ਲੱਗ ਗਿਆ ਧੂੰਆਂ ਦਿਖਾਉਣ। 20 ਰੁਪਏ ਦਾ ਪਾਇਆ ਸੀ, 4 ਕੁ ਲੀਟਰ, 4.5 ਲੀਟਰ Diesel ਸੀਗਾ, ਜਿਹਦੇ ਵਿੱਚ ਅਸੀਂ 20 ਰੁਪਏ ਦਾ ਪੈਟਰੋਲ ਪਾਇਆ, ਮਤਲਬ 20 ਕੁ ml ਮਸਾਂ ਹੋਣਾ। ਤੇ ਉਹਦੇ ਨਾਲ ਧੂੰਆਂ ਲੱਗ ਗਿਆ ਦਿਖਾਉਣ। ਹਾਂ ਹਾਂ, ਥੱਕ ਕੇ ਨੀਂਦ ਆਉਣ ਲੱਗ ਗਈ ਨਹੀਂ ਤਾਂ। ਤੇ ਉਹਦੇ ਨਾਲ ਧੂੰਆਂ ਲੱਗ ਗਿਆ ਦਿਖਾਉਣ। ਤੇ ਦੱਸਿਓ, ਬਾਪੂ ਨੇ ਕਹਿੰਦੇ ਕੋਈ ਨੁਕਸਾਨ ਹੋਊਗਾ Diesel ਨੂੰ, ਤੇ ਤੁਸੀਂ ਦੱਸੋ ਸਾਰੇ ਜਾਣੇ ਕਿ ਕੁਛ ਹੁੰਦਾ ਤਾਂ ਨਹੀਂ ਇੱਦਾਂ ਦਾ, ਜਿਹਨਾਂ ਨੂੰ ਨੌਲੇਜ ਹੈਗੀ ਹੈ ਕਿ ਪੈਟਰੋਲ ਕੋਈ ਇੰਜਨ ਨੂੰ ਇਫੈਕਟ ਤਾਂ ਨਹੀਂ ਦਿੰਦਾ ਹੈਗਾ। ਤੇ ਜੇ ਦਿੰਦਾ ਫਿਰ ਆਪਾਂ ਅੱਗੇ ਤੋਂ ਨਹੀਂ ਪਾਵਾਂਗੇ। ਵੈਸੇ ਮੈਂ ਕਈ ਜਗ੍ਹਾ ਦੇਖਿਆ ਕਿ ਹਾਂ ਪੈਟਰੋਲ ਪਾ ਲੈਂਦੇ ਆ ਕਈ ਬੰਦੇ ਜਿਹੜੇ ਸਾਡੇ ਵਾਂਗ ਪੁੱਠੇ ਸਿੱਧੇ ਕੰਮ ਕਰਦੇ ਆ। ਤੇ ਦੇਖੋ ਜੀ, ਅੱਜ ਮੇਰੀ ਸਲਾਹ ਯੂ ਪੈਪ ਲਵਾਉਣੇ ਦੀ, ਪਰ ਅੱਜ ਮੁੰਡਾ ਗਿਆ ਹੋਇਆ, ਤੇ ਬਾਕੀ ਸਲਾਹ ਤਾਂ ਬਣ ਰਹੀ ਆ ਕਿ ਯੂ ਪੈਪ ਲਵਾ ਲਿਆਈਏ ਕਿ ਫਿਰ ਹਜੇ ਬਾਕੀ ਦੇਖਦੇ ਆ ਮੌਕੇ ਤੇ ਆ, ਹਜੇ ਪੱਕੀ ਮੰਨ ਜਾ ਨਹੀਂ ਆਏਗਾ ਕਿ ਫਿਰ ਦੇਖਦੇ ਆ ਕੀ ਬਣੂ। ਯੂ ਪੈਪ ਲਵਾ ਹੀ ਲਿਆਉਂਦੇ ਆ, 3500 ਰੁਪਏ ਦਾ ਖਰਚਾ। ਫਿਰ ਹੁਣ ਹੌਲੀ ਚੱਲ ਵਾ, ਗੇਰ ਨਾ ਦੇਈਂ ਮੈਨੂੰ ਕਿਤੇ। ਲੋ ਜੀ ਮੁੰਡੇ, ਤੇ ਅਸੀਂ ਪਿੰਡੋਂ ਕੰਮ ਕੁੰਮ ਨਿਬੇੜ ਕੇ ਜਾ ਰਹੇ ਸੀਗੇ ਘਰਾਂ ਨੂੰ, ਬਡਾਲੀ ਨੂੰ, ਠੀਕ ਆ। ਆਪਾਂ ਨੂੰ ਉਥੋਂ 20-25 ਕਿਲੋਮੀਟਰ ਪੈ ਜਾਣਾ। ਤੇ ਮੈਂ ਰੋਜ਼ ਆ ਜਾਂਦਾ ਯਾਰ, ਮੈਂ ਵਿਹਲਾ ਹੁੰਦਾ ਰੋਜ਼ ਉਰੇ ਮੋਟਰ ਪਾ ਢਾਹ ਭੰਨ ਕਰਕੇ ਜਿਹੜਾ ਕੋਈ ਕਰਦੇ ਆ ਅਸੀਂ ਚੋਚਲੇ, ਉਹ ਤੋਂ ਬਾਅਦ ਚਲੇ ਜਾਂਦੇ ਆ। ਤੇ ਆਉਂਦੇ ਹੋਏ ਨਾ ਸਾਨੂੰ ਉਰੇ ਆਪਣੇ ਭਗਤਾ ਪਿੰਡ ਆ ਲਾਗ, ਤਾਜਪੁਰਾ ਪਿੰਡ ਆ, ਉਹਦੇ ਆਹ ਰੋਡ ਤੇ, ਉਹ ਚੁੰਨੀ ਦੇ ਪਿੱਛੇ ਨੂੰ ਥੋੜਾ ਹਟਵਾਂ, ਉਹਦੇ ਦੋ ਕੁੜੀਆਂ ਇੱਕ ਅੰਕਲ ਆ, ਉਹਨਾਂ ਦੀ ਨਾ ਯਾਰ ਸਕੂਟਰੀ ਦਾ ਚੈਂਬਰ ਦਾ ਨਟ ਖੁੱਲ ਕੇ ਗਿਰ ਗਿਆ ਤੇ ਨਟ ਤੇਲ ਸਾਰਾ ਗਿਰ ਗਿਆ, ਸਕੂਟਰੀ ਖੜ ਗਈ। ਅਸੀਂ ਦੇਖਿਆ, ਚਲੋ ਉਹਨਾਂ ਦੀ ਹੈਲਪ ਕਰਨ ਲੱਗ ਗਏ ਅਸੀਂ। ਉਹਨਾਂ ਦੇ ਜਾ ਕੇ ਚੁੰਨੀ ਤੋਂ ਸਾਨੂੰ 3-4 ਕਿਲੋਮੀਟਰ ਪਿਆ ਅਪ ਡਾਊਨ। ਅਸੀਂ ਜਾ ਕੇ ਉਹ ਲੈ ਆਂਦਾ, ਇੰਜਨ ਆਇਲ ਲੈ ਆਂਦਾ, ਉਹ ਸਾਰਾ ਮਿਲ ਗਿਆ ਦੁਕਾਨ ਤੋਂ। ਮੁੜ ਕੇ ਦੁਕਾਨਾਂ ਬੰਦ ਹੋ ਗਈਆਂ, ਸਾਨੂੰ ਚੈਂਬਰ ਦਾ ਨਟ ਨਹੀਂ ਮਿਲਿਆ। ਅਸੀਂ ਮੁੰਡੇ ਜਿਨ੍ਹਾਂ ਤੋਂ ਅਸੀਂ ਮੋਟਰਸਾਈਕਲ ਲਏ ਹੋਏ ਆ, ਉਹਨਾਂ ਨੂੰ ਜਾ ਕੇ ਅਸੀਂ ਕਿਹਾ, ਉਹਨਾਂ ਦੇ ਚੱਲ ਕਹਿੰਦੇ ਚਲੋ ਕੋਈ ਨਾ, ਅਸੀਂ ਹੱਲ ਕਰ ਦਿੰਦੇ ਹਾਂ ਤੁਹਾਡਾ। ਉਹ ਆਏ ਵਿਚਾਰੇ, ਉਹਨਾਂ ਨੇ ਕੱਸ ਕੇ ਕੁੜੀਆਂ ਨੂੰ ਤੋਰਤਾ ਅਸੀਂ ਕਿ ਜਾਓ ਤੁਸੀਂ ਕੋਈ ਨਾ। ਮੁੜ ਕੇ ਇਹ ਮੋਟਰਸਾਈਕਲ, ਉਹਨਾਂ ਦਾ ਮੋਟਰਸਾਈਕਲ ਹੋ ਗਿਆ ਪੈਂਚਰ, ਤੇ ਸਾਡਾ ਮੋਟਰਸਾਈਕਲ ਦੇ ਕੇ ਅਸੀਂ ਉਹਨਾਂ ਨੂੰ ਹੁਣ ਬਸੀ ਨੂੰ ਤੋਰਿਆ, ਉਹਨਾਂ ਦਾ ਮੋਟਰਸਾਈਕਲ ਲੈ ਕੇ ਅਸੀਂ ਜਾ ਰਹੇ ਹਾਂ। ਹੁਣ ਦੇਖਦੇ ਹਾਂ, ਚੁੰਨੀ ਪਹੁੰਚਾਉਂਦੇ ਹਾਂ ਪਹਿਲਾਂ, ਜਿੱਥੋਂ ਸਾਨੂੰ ਪੈਂਚਰ ਵਾਲਾ ਮਿਲਿਆ, ਟਿਊਬ ਕੈਪ ਪਾਵਾਂਗੇ ਜਾਂ ਜੋ ਹੋਇਆ ਕਰਾਂਗੇ, ਤੇ ਉਸ ਤੋਂ ਬਾਅਦ ਫਿਰ ਘਰਾਂ ਪਹੁੰਚਾਂਗੇ। ਅਸੀਂ ਹੋਰ ਸੋਚਦੇ ਕਿਆ ਕਰਦੇ ਤੇ ਹੁਣ ਉਹ ਕਹਿੰਦਾ ਯਾਰ ਹੁਣ ਤੁਸੀਂ, ਮੈਂ ਫਸ ਗਿਆ, ਕਹਿੰਦਾ ਮੈਂ ਤੁਹਾਡੇ ਕਰਕੇ ਆਇਆ ਤਾਂ ਹੁਣ ਮੇਰਾ ਹੀਲਾ ਕਰਕੇ ਦਿਓ। ਪਹਿਲਾਂ ਮੈਂ ਸਾਰਿਆਂ ਨੂੰ ਫੋਨ ਕਰਿਆ, ਕੋਈ ਨਹੀਂ ਖੜਦਾ ਬਾਈ ਅੱਜ ਦੇ ਟਾਈਮ 'ਚ, ਜਿੰਨਾ ਮਰਜ਼ੀ ਕਿਸੇ ਦਾ ਕਰ ਲਓ, ਕੋਈ ਫਰੈਂਡ ਨਹੀਂ, ਕੋਈ ਯਾਰ ਦੋਸਤ ਨਹੀਂ, ਕੋਈ ਕੁਛ ਨਹੀਂ ਹੈਗਾ। ਤੇ ਮੋਟਰਸਾਈਕਲ ਉਹਦਾ ਆਹ ਹੋ ਗਿਆ। ਆਹ ਦੇਖੋ ਹੁਣ ਲਈ ਜਾ ਰਹੇ, ਮੈਂ ਹਰਪ੍ਰੀਤ ਦੱਸਿਆ ਘਰ ਨੂੰ ਜਾ ਰਹੇ ਅੱਜ।
Hello guys.
ਦੇਖ ਲਓ। ਇਹ ਜੀ ਹੁੰਦੀ ਆ। ਚਲੋ ਉਹ ਤਾਂ ਵਿਚਾਰਿਆਂ ਦਾ ਕੋਈ ਕਸੂਰ ਨਹੀਂ, ਇਹ ਵਿਚਾਰੀ ਸਾਡੀ ਹੈਲਪ ਕਰਨ ਆਏ, ਇਹ ਵੀ ਫਸ ਗਏ।
ਦੱਸੋ ਹੁਣ ਉਹ ਸਾਡਾ ਫਰਜ਼ ਸੀਗਾ, ਜੇ ਅਸੀਂ ਭੱਜਦੇ ਇਹਨਾਂ ਦਾ ਤਾਂ ਗਲਤ ਤਾਂ। ਹੁਣ ਮੈਂ ਇਹਨਾਂ ਦਾ ਮੋਟਰਸਾਈਕਲ ਲਿਆ ਆਪਣਾ ਦੇਤਾ ਇਹਨਾਂ ਨੂੰ, ਇਹਨਾਂ ਦਾ ਲੈ ਚੱਲਦੇ ਹਾਂ। ਦੇਖਦੇ ਹਾਂ ਚੁੰਨੀ ਲਿਆ ਕੇ ਦੇਖਦੇ ਹਾਂ ਕਿਆ ਬਣਦਾ, ਛੱਡ ਕੇ ਜਾਈਏ ਇਹਨੂੰ ਕਿਆ ਕਰੀਏ। ਇਹਨਾਂ ਦਾ ਮੋਟਰਸਾਈਕਲ ਆ ਹੁਣ। ਐਵੇਂ ਹੁੰਦਾ ਕਈ ਵਾਰ। ਤੇ ਮੁੰਡੇ ਬਸ ਜ਼ਿਆਦਾ ਨਹੀਂ ਗੱਲਬਾਤ ਕਰਦੇ, ਹੁਣ ਅੱਜ ਦਾ ਵਲੌਗ ਇੱਥੇ ਤੱਕ ਹੀ। ਜੇ ਵਲੌਗ ਤੁਹਾਨੂੰ ਵਧੀਆ ਲੱਗਿਆ ਤਾਂ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਬਾਕੀ ਸਵੇਰੇ ਵਲੌਗ ਤੁਹਾਨੂੰ ਦੱਸਾਂਗੇ ਅੱਗੇ ਅਗਲੇ ਵਲੌਗ 'ਚ ਕੀ ਕੀ ਬਣਦਾ ਪ੍ਰੋਗਰਾਮ ਸਵੇਰੇ ਦਾ, ਮਤਲਬ ਸਵੇਰੇ ਫੇਰ ਵਲੌਗ ਜਲਦੀ ਤੋਂ ਜਲਦੀ ਸਟਾਰਟ ਕਰਕੇ। ਲਓ ਮੁੰਡਿਓ, ਪੈਂਚਰ ਲਵਾ ਲਿਆ, ਚੁੰਨੀ 'ਚ ਪੈਂਚਰ ਲੱਗ ਗਿਆ ਤਾਂ। ਤੇ ਬਾਕੀ ਹੁਣ ਜਾ ਰਹੇ ਹਾਂ ਘਰ ਨੂੰ। ਤੇ ਤੇਲ ਤਾਂ ਰਿਜ਼ਰਵ 'ਚ ਲੱਗਿਆ ਵਾ ਇਹ ਹੁਣ ਯਾਰ, ਕਿਹੜਾ ਪਵਾਊਗਾ ਦੱਸ? ਪਹਿਲਾਂ 80 ਰੁਪਏ ਦਾ ਪੈਂਚਰ ਪਲਾਉਣੇ ਲੱਗ ਗਏ। ਤੇ ਚੱਲ ਕੋਈ ਨਾ, ਹੁਣ ਘਰਾਂ ਜਾਂਦੇ ਆ, ਥੋੜਾ ਹੀ ਰਹਿ ਗਿਆ। ਤੇ ਬਾਕੀ ਮੁੰਡਿਓ ਕਹਿਣਾ ਤਾਂ ਕੁਛ ਨਹੀਂ ਚਾਹੁੰਦਾ ਮੈਂ, ਬਸ ਇੰਨੀ ਗਏ ਸੀਗੇ। ਤੇ ਕੱਲ੍ਹ ਨੂੰ ਬਾਕੀ ਦੇਖਦੇ ਆ, ਮੈਂ ਟਰੈਕਟਰ ਉੱਥੇ ਜਾਊਂਗਾ ਤੇ ਕੱਲ੍ਹ ਨੂੰ ਟਰੈਕਟਰ ਦੇ ਆਪਾਂ ਟਾਇਰ ਪੁੱਠੇ ਤੋਂ ਸਿੱਧੇ ਕਰਕੇ ਪਾ ਦੇਣੇ, ਵਿੱਚ ਪਾਣੀ ਪਾ ਦੇਣਾ ਤੇ ਟਾਇਰਾਂ ਦਾ ਦੇਖਦੇ ਆ, ਹੱਲ ਕਰਦੇ ਆ। ਮੈਨੂੰ ਐਦਾਂ ਮੈਂ ਕਰਵਾਉਣਾ ਥੋੜਾ ਜਿਹਾ ਕੰਮ ਕਿ ਜੇ ਰੁੱਕ ਕੇ ਜਾਵਾਂ ਹਫ਼ਤਾ 10 ਦਿਨ, ਕਿ ਮੁੜ ਕੇ ਮੈਂ ਉਹ ਕੰਮ ਕਰਵਾ ਕੇ ਫਿਰ ਜਿਹੜੀ ਮਾਇਆ ਮੇਰੇ ਪਾ ਟੱਪਣ ਲੱਗ ਜਾਂਦੀ। ਹੁਣ ਥੋੜੀ ਬਹੁਤੀ ਮਾਇਆ ਹੈਗੀ ਆ 5-4 ਹਜ਼ਾਰ ਰੁਪਏ, ਉਹ ਮੇਰੇ ਪਾ ਟੱਪੀ ਜਾਂਦੀ ਆ ਕਿ ਚੱਲ ਮੈਂ ਕੁਛ ਨਾ ਕੁਛ ਕਰਾ ਲਵਾਂ। ਤੇ ਮੈਂ ਟਰੈਕਟਰ ਦਾ ਸੋਚਦਾ, ਮੇਰੀ ਸਲਾਹ ਇੱਕ ਹੋਰ ਆ ਟਰੈਕਟਰ ਹੋਰ ਆਪਣਾ ਵਾਲਾ ਚੇਂਜ ਕਰਨੇ ਦੀ। ਮੈਂ ਕੱਲ੍ਹ ਨੂੰ ਗੱਲ ਕਰਦਾ ਉਹਨਾਂ ਨਾਲ, ਜੇ ਇਹ ਤੋਂ ਵਧੀਆ ਆਪਾਂ ਨੂੰ ਟਰੈਕਟਰ ਕੰਡੀਸ਼ਨ ਵਧੀਆ ਜੇ ਮਿਲ ਜਾਵੇ। ਤੇ ਬਾਕੀ ਸਾਰੀਆਂ ਗੱਲਾਂ ਤੁਹਾਨੂੰ ਮੈਂ ਦਿਨੇ ਸਟਾਰਟਿੰਗ ਵਾਲੇ ਵਲੌਗ 'ਚ ਦੱਸਾਂਗਾ, ਤੇ ਰੈਡੀ ਰਹੋ ਤੁਸੀਂ, ਟੈਨਸ਼ਨ ਫਰੀ ਹੋ ਜਾਓ। ਤੇ ਆਪਾਂ ਕਿਤੇ ਨਹੀਂ, ਬਾਕੀ ਹੁਣ ਦੇਖਦੇ ਹਾਂ, ਮੈਂ ਸਟਾਰਟ ਕਰਨਾ ਦੁਬਾਰੇ ਆਪਾਂ ਨੇ ਕੰਮ। ਤੇ ਕਿਉਂ ਹਰਪ੍ਰੀਤ, ਸਾਥ ਦੇਂਗਾ?
Okay sir, okay, yes, okay, double done.
Okay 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 okay, done done done.